ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਏ, ਨਾਨਕ ਉਧਰੇ ਪ੍ਰਭ ਸਰਨਾਏ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਏ, ਨਾਨਕ ਉਧਰੇ ਪ੍ਰਭ ਸਰਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਧਨਾਸਰੀ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 683 ਅਤੇ 84 ਤੇ ਸੁਭਾਏਵਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਬੜੇ ਹੀ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਧਨਾਸਰੀ ਮਹਿਲਾ ਪੰਜਵਾਂ, ਘਰ 12ਵਾਂ। ਜਿਵੇਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਪਾਵਨ ਸ਼ਬਦ ਰਾਗ ਧਨਾਸਰੀ ਦੇ ਅੰਦਰ ਅਤੇ 12ਵੇਂ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ, ਉਹੀ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਮੇਟਣ ਵਾਲਾ ਅਤੇ ਉਹਦੀ ਪ੍ਰਾਪਤੀ ਜਿਹੜੀ ਹੈ ਉਹ ਗੁਰੂ ਦੀ ਕਿਰਪਾ ਸਦਕਾ ਹੁੰਦੀ ਹੈ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅੱਜ ਬਖਸ਼ਿਸ਼ ਕਰਦੇ ਨੇ, ਹੇ ਭਾਈ, ਜੇ ਬੰਦਨਾ ਕਰਨੀ ਹੈ, ਨਮਸਕਾਰ ਕਰਨੀ ਹੈ ਤੇ ਉਸ ਪ੍ਰਭੂ ਪਰਮਾਤਮਾ ਨੂੰ ਕਰ। ਜੇ ਗੁਣ ਗਾਣੇ ਨੇ ਤੇ ਉਸ ਪਰਮਾਤਮਾ ਦੇ ਗੁਣ ਗਾਇਆ ਕਰ। ਕਿਉਂ? ਮਹਾਰਾਜ ਕਹਿੰਦੇ ਇਸ ਤੋਂ ਵੱਡਾ ਕੋਈ ਪੁੰਨ ਹੀ ਨਹੀਂ, ਇਸ ਤੋਂ ਵੱਡੀ ਕੋਈ ਸੇਵਾ ਹੀ ਨਹੀਂ। ਆਪਾਂ ਰੋਜ਼ ਸੋਹਿਲਾ ਸਾਹਿਬ ਦੀ ਪਾਵਨ ਬਾਣੀ 'ਚ ਬਚਨ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਮਹਾਰਾਜ ਕਹਿੰਦੇ ਗੁਰੂ ਸਾਧੂ ਅੱਗੇ ਹੱਥ ਜੋੜ ਕੇ ਖੜੇ ਹੋ ਜਾਣਾ, ਗੁਰੂ ਪਰਮਾਤਮਾ ਨੂੰ ਨਮਸਕਾਰ ਕਰਨੀ, ਇਸ ਤੋਂ ਵੱਡਾ ਕੋਈ ਪੁੰਨ ਹੀ ਨਹੀਂ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਅੰਜਲੀ ਦਾ ਅਰਥ ਹੁੰਦਾ ਹੱਥ ਜੋੜ ਕੇ ਖੜੇ ਹੋ ਜਾਣਾ। ਕਰ ਡੰਡੌਤ ਪੁੰਨ ਵੱਡਾ ਹੈ। ਗੁਰੂ ਸਾਧੂ ਦੇ ਅੱਗੇ ਡੰਡੌਤ ਕਰ, ਭਾਵ ਡੰਡੇ ਵਾਂਗ ਲੇਟ ਜਾ, ਆਪਣੀ ਮੱਤ ਦਾ ਤਿਆਗ ਕਰ ਦੇ, ਇਸ ਤੋਂ ਵੱਡਾ ਕੋਈ ਪੁੰਨ ਹੋ ਹੀ ਨਹੀਂ ਸਕਦਾ। ਇਹਦਾ ਮਤਲਬ ਉਸ ਮਾਲਕ ਨੂੰ ਨਮਸਕਾਰ ਕਰਨੀ ਵੀ ਇੱਕ ਬੰਦਗੀ ਦਾ ਰੂਪ ਹੈ। ਜੇ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਦੀ ਪਾਵਨ ਬਾਣੀ ਜਾਪ ਸਾਹਿਬ ਦਾ ਪਾਠ ਕਰਕੇ ਵੇਖੀਏ ਤੇ ਸਮੁੱਚਾ ਜਾਪ ਸਾਹਿਬ ਸਾਨੂੰ ਕੇਵਲ ਉਸ ਮਾਲਕ ਨੂੰ ਨਮਸਕਾਰ ਕਰਨ ਦੀ ਜਾਚ ਸਿਖਾਉਂਦਾ ਹੈ। ਆਖਿਆ, ਭਲਿਆ, ਜੇ ਨਮਸਕਾਰ ਕਰਨੀ, ਬੰਦਨਾ ਕਰਨੀ ਤੇ ਉਸ ਪਰਮਾਤਮਾ ਨੂੰ ਕਰ। ਇੱਥੋਂ ਤੱਕ ਗੁਰੂ ਨਾਨਕ ਪਾਤਸ਼ਾਹ ਜਦੋਂ ਸਿੱਧਾਂ ਨੂੰ ਮਿਲੇ ਨਾ ਤੇ ਪੁੱਛਿਆ, ਤੁਸੀਂ ਆਪਸ ਵਿੱਚ ਮਿਲਦਿਆਂ ਇੱਕ ਦੂਜੇ ਨੂੰ ਕੀ ਬੋਲਦੇ ਹੋ? ਤੇ ਉਹ ਕਹਿੰਦੇ, ਸਾਡਾ ਇੱਕ ਤਕੀਆ ਕਲਾਮ ਹੈ, ਜਦੋਂ ਆਪਾਂ ਆਪਸ 'ਚ ਮਿਲਦੇ ਹਾਂ ਤੇ ਆਦੇਸ਼ ਆਦੇਸ਼ ਕਰਦੇ ਹਾਂ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਪੁੱਛਣ ਲੱਗੇ, ਤੁਸੀਂ ਕੀ ਬੋਲਦੇ ਹੋ? ਕਹਿੰਦੇ, ਸਾਡੀ ਆਦੇਸ਼ ਤਾਂ ਕੇਵਲ ਤਾਂ ਕੇਵਲ ਉਸ ਮਾਲਕ ਨੂੰ ਹੈ। ਚਾਰ ਪੌੜੀਆਂ ਜਪਜੀ ਸਾਹਿਬ ਦੀ ਪਾਵਨ ਬਾਣੀ ਦੀਆਂ ਇਸੇ ਗੱਲ ਦਾ ਸੰਕੇਤ ਹੈ, ਕਿਤੇ ਸਾਨੂੰ ਸਮਝ ਆ ਜੇ ਕਿ ਆਦੇਸ਼ ਕਿਹਨੂੰ ਕਰਨੀ ਹੈ। ਮਹਾਰਾਜ ਕਹਿੰਦੇ, ਆਦੇਸ਼ ਤਿਸੈ ਆਦੇਸ਼, ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਆਦੇਸ਼ ਦਾ ਭਾਵ ਨਮਸਕਾਰ, ਆਦੇਸ਼ ਦਾ ਭਾਵ ਬੰਦਨਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਸਾਡੀ ਬੰਦਨਾ ਤੇ ਉਸ ਮਾਲਕ ਨੂੰ। ਗੁਰੂ ਕਲਗੀਧਰ ਪਾਤਸ਼ਾਹ ਨੇ ਕਿੱਡਾ ਵੱਡਾ ਪਰਉਪਕਾਰ ਕੀਤਾ। ਆਖਿਆ ਜਦੋਂ ਆਪਸ ਵਿੱਚ ਦੋ ਸਿੱਖ ਮਿਲਣ ਤਾਂ ਤੁਸੀਂ ਫਤਿਹ ਨਾਲ ਸਾਂਝ ਪਾਣੀ। ਕਈ ਵਾਰੀ ਕਈਆਂ ਦੇ ਮੂੰਹ ਤੋਂ ਸੁਣੀਦਾ, ਆਪਾਂ ਜ਼ਿਆਦਾਤਰ ਸਤਿ ਸ੍ਰੀ ਅਕਾਲ ਸ਼ਬਦ ਵਰਤਦੇ ਹਾਂ। ਠੀਕ ਹੈ, ਇਹ ਵੀ ਉਸ ਮਾਲਕ ਦਾ ਨਾਮ ਹੈ ਸਤਿ ਸ੍ਰੀ ਅਕਾਲ, ਪਰ ਜਦੋਂ ਆਪਾਂ ਰਹਿਤਨਾਮੇ ਪੜ੍ਹਦੇ ਹਾਂ ਨਾ, ਉਹਨਾਂ ਵਿੱਚ ਬੜੇ ਸਾਫ਼ ਸ਼ਬਦ ਮਿਲਦੇ ਨੇ ਕਿ ਆਗੇ ਆਵਤ ਸਿੰਘ ਜੋ ਭਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਇਹ ਫਤਿਹ ਕਿਉਂ ਦਿੱਤੀ? ਆਖਿਆ ਜਦੋਂ ਦੋ ਜਣੇ ਆਪਸ ਵਿੱਚ ਮਿਲਦੇ ਨੇ ਤੇ ਦੋ ਦੋ ਵਾਰ ਦੋਨਾਂ ਦੇ ਮੁਖ ਤੋਂ ਵਾਹਿਗੁਰੂ ਸ਼ਬਦ ਨਿਕਲਦਾ। ਤੇ ਮੈਂ ਚਾਹੁੰਦਾ ਕਿ ਕੋਈ ਨਾ ਕੋਈ ਘੜੀ ਤੁਹਾਡੀ ਸੁਲੱਖਣੀ ਹੋ ਜਾਏ, ਕਦੇ ਨਾ ਕਿਤੇ ਕਿਸੇ ਨਾ ਕਿਸੇ ਰੂਪ 'ਚ ਤੁਹਾਡੇ ਮੁਖ ਤੋਂ ਵਾਹਿਗੁਰੂ ਸ਼ਬਦ ਨਿਕਲ ਜੇ। ਜਦੋਂ ਦੋ ਸਿੱਖ ਆਪਸ ਵਿੱਚ ਮਿਲਦੇ ਨਾ, ਦੋਨਾਂ ਦੇ ਮੁਖ ਤੋਂ ਦੋ ਦੋ ਵਾਰ ਵਾਹਿਗੁਰੂ ਸ਼ਬਦ ਨਿਕਲਦਾ, ਉਹ ਸਵਾਸ ਸਾਡੇ ਸਫਲੇ ਹੋ ਜਾਂਦੇ ਨੇ, ਉਹ ਵਿੱਚ ਸਾਡੇ ਪਰਮਾਤਮਾ ਆ ਜਾਂਦਾ। ਇਸੇ ਕਰਕੇ ਪੁਰਾਤਨ ਗੁਰਸਿੱਖਾਂ ਦੇ ਅੰਦਰ ਬਹੁਤ ਪਿਆਰ ਹੁੰਦਾ ਸੀ, ਕਿਉਂਕਿ ਹਰ ਗੱਲ ਵਿੱਚ ਉਹ ਪਰਮਾਤਮਾ ਦਾ ਨਾਮ ਵਿੱਚ ਲੈਂਦੇ ਸਨ। ਸੋ ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ। ਇਹ ਭਾਈ ਬੰਦਨਾ ਕਰਨੀ ਤੇ ਉਸ ਮਾਲਕ ਨੂੰ ਕਰ, ਨਮਸਕਾਰ ਕਰਨੀ ਉਸ ਮਾਲਕ ਨੂੰ ਕਰ, ਤੇ ਜੇ ਗੁਣ ਗਾਣੇ ਨਾ ਤੇ ਉਹ ਵੀ ਉਸ ਮਾਲਕ ਦੇ ਗੁਣ ਗਾ। ਆਪਾਂ ਇੱਕ ਪੌੜੀ ਪੜ੍ਹਦੇ ਹਾਂ ਨਾ, ਮਹਾਰਾਜ ਕਹਿੰਦੇ ਕਲ ਮੇ ਇਹੋ ਪੁੰਨ ਗੁਣ ਗੋਬਿੰਦ ਗਾਏ। ਇਸ ਕਲਯੁਗ ਦੇ ਵਿੱਚ ਅਗਰ ਕੋਈ ਪੁੰਨ ਹੈ ਤੇ ਸਭ ਤੋਂ ਵੱਡਾ ਪੁੰਨ ਹੈ ਉਸ ਮਾਲਕ ਦੇ ਗੁਣ ਗਾਣੇ। ਤੇ ਕਈ ਵਾਰੀ ਸਵਾਲ ਪੈਦਾ ਹੁੰਦਾ, ਫਿਰ ਗੁਣ ਗਾਣ ਦੇ ਨਾਲ ਮਿਲੇਗਾ ਕੀ? ਇੱਕ ਸ਼ਬਦ ਆਪ ਹੀ ਨਾਲ ਸਾਂਝਾ ਕਰਦਾ ਹੁੰਨਾ, ਹੁਕਮਨਾਮਿਆਂ 'ਚ ਆਂਦਾ ਰਹਿੰਦਾ। ਮਹਾਰਾਜ ਕਹਿੰਦੇ ਤੂੰ ਇੱਕ ਵਾਰ ਗੁਣ ਗਾਣੇ ਸ਼ੁਰੂ ਤਾਂ ਕਰਕੇ ਦੇਖ, ਦੇਖ ਤੇਰੇ ਜੀਵਨ 'ਚ ਕਿਵੇਂ ਸਹਿਜ ਆਵੇਗਾ, ਕਿਵੇਂ ਤੇਰਾ ਹਿਰਦਾ ਸ਼ਾਂਤ ਹੋ ਜਾਏਗਾ, ਤੇਰੇ ਜੀਵਨ 'ਚ ਕਿਵੇਂ ਆਤਮਿਕ ਅਡੋਲਤਾ ਆ ਜਾਏਗੀ, ਤੇਰੇ ਜੀਵਨ 'ਚ ਕਿਵੇਂ ਚੜ੍ਹਦੀ ਕਲਾ ਆ ਜਾਏਗੀ। ਤੂੰ ਇੱਕ ਵਾਰ ਗੁਣ ਗਾਣੇ ਸ਼ੁਰੂ ਤਾਂ ਕਰਕੇ ਵੇਖ। ਰਸਨਾ ਗੁਣ ਗੋਪਾਲ ਨਿਤ ਗਾਇਨ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁੱਖ ਪਲਾਇਨ। ਜੇ ਤੂੰ ਇਸ ਰਸਨਾ ਦੇ ਨਾਲ ਉਸ ਮਾਲਕ ਦੇ ਗੁਣ ਗਾਣੇ ਸ਼ੁਰੂ ਕਰ ਦੇਂਗਾ, ਤੇਰੇ ਜੀਵਨ 'ਚ ਸ਼ਾਂਤੀ ਆ ਜਾਏਗੀ, ਤੇਰੇ ਜੀਵਨ 'ਚ ਸਹਿਜ ਆ ਜਾਏਗਾ, ਤੇਰੇ ਜੀਵਨ 'ਚ ਖੇੜਾ ਆ ਜਾਏਗਾ, ਤੇਰੇ ਜੀਵਨ 'ਚੋਂ ਸਾਰੇ ਦੁੱਖ ਜਿਹੜੇ ਨਾ ਉਹ ਪਲਾਇਨ ਕਰ ਜਾਣਗੇ ਜੇ ਤੂੰ ਉਸ ਮਾਲਕ ਦੇ ਗੁਣ ਗਾਏਗਾ। ਬੰਦਨਾ ਹਰਿ ਬੰਦਨਾ ਗੁਣ ਗਾਵੋ ਗੋਪਾਲ ਰਾਏ ਰਹਾਉ। ਵੱਡਾ ਭਾਗ ਭੇਟੇ ਗੁਰਦੇਵਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਿਸ ਮਨੁੱਖ ਨੂੰ ਵੱਡੇ ਭਾਗਾਂ ਦੇ ਨਾਲ ਪੂਰੇ ਗੁਰੂ ਦੀ ਪ੍ਰਾਪਤੀ ਹੋ ਜਾਂਦੀ, ਕਿਉਂਕਿ ਸੱਚਮੁੱਚ ਹਰ ਜਗ੍ਹਾ ਭਾਗ ਅੱਗੇ ਆਉਂਦੇ ਨੇ।
ਇਹ ਰੋਜ਼-ਰੋਜ਼ ਗੁਰਦੁਆਰਾ ਸਾਹਿਬ ਆਣਾ, ਸਮਝ ਲੈਣਾ ਸਾਡੇ ਭਾਗ ਇਕੱਠੇ ਹੋ ਰਹੇ ਨੇ। ਜਿਹੋ ਜਿਹੀ ਆਪਾਂ ਸੰਗਤ ਕਰਦੇ ਹਾਂ, ਉਹੋ ਜਿਹੇ ਸਾਡੇ ਭਾਗ ਬਣਦੇ ਜਾਂਦੇ ਨੇ। ਜਿਹੋ ਜਿਹੀ ਸਾਡੀ ਸੰਗਤ ਹੁੰਦੀ, ਉਹੋ ਜਿਹਾ ਸਾਡਾ ਜੀਵਨ ਤਿਆਰ ਹੁੰਦਾ ਜਾਂਦਾ। ਇਸੇ ਕਰਕੇ ਗੁਰੂ ਪਾਤਸ਼ਾਹ ਕਹਿੰਦੇ ਸੰਗਤ ਕਰਿਆ ਕਰੋ, ਕੀ ਪਤਾ ਸੰਗਤ ਵਿੱਚ ਕਿਹੜੀ ਐਸੀ ਰੂਹ ਆ ਜਾਣੀ ਹੈ ਜਿਨ੍ਹਾਂ ਦਾ ਦੀਦਾਰ ਕਰਕੇ ਤੁਹਾਡੇ ਜੀਵਨ ਦਾ ਬੇੜਾ ਪਾਰ ਹੋ ਜਾਏ। ਸਤਿਗੁਰਾਂ ਦਾ ਬੜਾ ਪਿਆਰਾ ਬਚਨ ਆਪਾਂ ਇੱਕ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁੰਤਾਸਾ। ਕਹਿੰਦੇ ਕਈ ਵਾਰੀ ਕੋਈ ਐਸੀਆਂ ਰੂਹਾਂ ਮਿਲਦੀਆਂ ਨੇ ਜਿਨ੍ਹਾਂ ਵੱਲ ਦੇਖ ਕੇ ਇੱਕ ਸਵਾਲ ਉੱਠਦਾ ਕਿ ਮਾਲਕਾ ਮੇਰੇ ਤੇ ਕਦੋਂ ਐਸੀ ਕਿਰਪਾ ਕਰੇਗਾ ਜਿਹੋ ਜਿਹੀ ਇਸ ਸਿੱਖ ਤੇ ਕਿਰਪਾ ਹੈ, ਕਿਤੇ ਮੇਰੇ ਤੇ ਵੀ ਇਹ ਕਿਰਪਾ ਕਰ, ਮੇਰਾ ਵੀ ਬੇੜਾ ਪਾਰ ਹੋ ਜਾਏ। ਮਹਾਰਾਜ ਕਹਿੰਦੇ ਵੱਡੇ ਭਾਗ ਭੇਟੇ ਗੁਰਦੇਵਾ। ਵੱਡੇ ਭਾਗਾਂ ਦੇ ਨਾਲ ਜਦੋਂ ਕਿਸੇ ਮਨੁੱਖ ਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਉਹਦੇ ਤੇ ਫਿਰ ਕੀ ਰਹਿਮਤ ਹੁੰਦੀ ਹੈ? ਕੋਟ ਪਰਾਧ ਮਿਟੇ ਹਰ ਸੇਵਾ। ਉਸ ਪ੍ਰਭੂ ਪਰਮਾਤਮਾ ਦੀ ਸੇਵਾ ਭਗਤੀ ਕਰਕੇ ਉਹਦੇ ਕਰੋੜਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਇਹੀ ਤੇ ਗੁਰੂ ਨਾਨਕ ਦੇ ਘਰ ਦੀ ਵਿਸ਼ੇਸ਼ਤਾ ਸਾਧ ਸੰਗਤ। ਇਹ ਪਿਛਲੇ ਔਗਣ ਨਹੀਂ ਵੇਖਦਾ। ਕਹਿੰਦੇ ਬੇਸ਼ੱਕ ਤੂੰ ਲੱਖਾਂ ਤੇ ਕਰੋੜਾਂ ਅਪਰਾਧ ਕੀਤੇ ਨੇ, ਪਰ ਇੱਕ ਵਾਰ ਤੂੰ ਇਮਾਨਦਾਰੀ ਨਾਲ ਆ ਕੇ ਕਹਿ ਦੇ ਕਿ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਏ। ਸੱਚਮੁੱਚ ਇੱਕ ਵਾਰ ਤੂੰ ਅਰਦਾਸ ਕਰਕੇ ਦੇਖ, ਮੇਰਾ ਮਾਲਕ ਪਿਛਲੇ ਸਾਰੇ ਗੁਨਾਹ ਤੇਰੇ ਧੋ ਕੇ ਰੱਖ ਦੇਗਾ, ਪਰ ਤੇਰੀ ਅਰਦਾਸ ਮਨ ਕਰਕੇ ਹੋਵੇ। ਮਹਾਰਾਜ ਕਹਿੰਦੇ ਕੋਟ ਅਪਰਾਧ ਮਿਟੇ ਹਰ ਸੇਵਾ। ਜਦੋਂ ਤੂੰ ਸੱਚਮੁੱਚ ਗੁਰੂ ਦੀ ਹਜ਼ੂਰੀ 'ਚ ਗੁਰੂ ਵਾਲਾ ਬਣ ਕੇ ਉਸ ਮਾਲਕ ਦੀ ਸੇਵਾ ਭਗਤੀ ਵਿੱਚ ਲੱਗ ਜਾਏਗਾ, ਤੇਰੇ ਕਰੋੜਾਂ ਪਾਪਾਂ ਦਾ ਨਾਸ ਹੋ ਜਾਏਗਾ। ਚਰਨ ਕਮਲ ਜਾਂ ਕਾ ਮਨ ਰਾਪੈ। ਜਿਸ ਮਨੁੱਖ ਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨਾਂ ਵਿੱਚ ਲੱਗ ਜਾਂਦਾ ਜਾਂ ਜਿਸ ਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਵਿੱਚ ਪਤੀਜ ਜਾਂਦਾ, ਉਹਦੇ ਤੇ ਕੀ ਰਹਿਮਤ ਹੁੰਦੀ ਹੈ? ਸੋਗ ਅਗਨ ਤਿਸ ਜਨ ਨਾ ਵਿਆਪੈ। ਉਸ ਨੂੰ ਫਿਰ ਕੋਈ ਸੋਕ, ਕੋਈ ਚਿੰਤਾ, ਕੋਈ ਝੋਰਾ ਜਿਹੜਾ ਉਹ ਨਹੀਂ ਵਿਆਪਦਾ, ਜਿਹਦਾ ਮਨ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਂਦਾ। ਸਾਗਰ ਤਰਿਆ ਸਾਧੂ ਸੰਗੇ। ਇਹ ਭਾਈ ਜੇ ਤੂੰ ਸੰਸਾਰ ਸਾਗਰ ਤੋਂ ਤਰਨਾ ਤੇ ਇੱਕੋ ਇੱਕ ਤਰੀਕਾ ਈ, ਗੁਰੂ ਸਾਧੂ ਦੀ ਸੰਗਤ ਵਿੱਚ ਆ ਜਾ, ਗੁਰੂ ਕੀ ਸੰਗਤ ਵਿੱਚ ਆ ਜਾ, ਤੂੰ ਇਸ ਸੰਸਾਰ ਤੋਂ ਤਰ ਜਾਏਗਾ। ਜਿਸ ਬਾਰੇ ਰੋਜ਼ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਤਿਤ ਸਰਵਰੜਾ ਪਹਿਲੇ ਨਿਵਾਸਾ, ਪਾਣੀ ਪਾਵਕ ਤਿਨੇ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈਂ ਡੁਬਿਅਲੇ। ਗੁਰੂ ਪਾਤਸ਼ਾਹ ਕਹਿੰਦੇ ਮੈਂ ਜਿਸ ਪਾਸੇ ਵੇਖਣਾ ਲੋਕ ਸੰਸਾਰ ਸਮੁੰਦਰ ਦੇ ਵਿੱਚ ਡੁੱਬਦੇ ਜਾ ਰਹੇ ਨੇ, ਪਰ ਜੇ ਕਿਸੇ ਨੇ ਤਰਨਾ ਤੇ ਉਹ ਗੁਰੂ ਦੀ ਸੰਗਤ ਵਿੱਚ ਆ ਜੇ। ਸਾਗਰ ਤਰਿਆ ਸਾਧੂ ਸੰਗੇ। ਇਹ ਸੰਸਾਰ ਸਾਗਰ ਨੂੰ ਤਾਂ ਹੀ ਤਰਿਆ ਜਾ ਸਕਦਾ ਜੇ ਗੁਰੂ ਦੀ ਸੰਗਤ ਵਿੱਚ ਆਵਾਂਗੇ, ਗੁਰੂ ਦਾ ਪੱਲਾ ਪਕੜਾਂਗੇ।
ਨਿਰਭਉ ਨਾਮ ਜਪੋ ਹਰ ਰੰਗੇ। ਤਾਂ ਫਿਰ ਉਸ ਪ੍ਰਭੂ ਪਰਮਾਤਮਾ ਦਾ ਨਿਰਭਉ ਨਾਮ, ਨਿਰਭਉ ਨਾਮ ਭਾਵ ਉਹਨੂੰ ਕਿਸੇ ਦਾ ਡਰ ਨਹੀਂ ਪਰਮਾਤਮਾ ਨੂੰ, ਤੇ ਜਿਹੜਾ ਉਸ ਪਰਮਾਤਮਾ ਦਾ ਨਾਮ ਜਪਦਾ ਉਹਦੇ ਅੰਦਰੋਂ ਵੀ ਸਾਰੇ ਡਰ ਖਤਮ ਹੋ ਜਾਂਦੇ, ਉਹਦੀਆਂ ਚਿੰਤਾਵਾਂ, ਉਹਦੇ ਫਿਕਰ ਜਿਹੜੇ ਨੇ ਖਤਮ ਹੋ ਜਾਂਦੇ ਨੇ। ਇੱਥੋਂ ਤੱਕ ਉਹਦੇ ਤੇ ਬਖਸ਼ਿਸ਼ ਹੁੰਦੀ ਹੈ। ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਉਹਦੇ ਤੇ ਫਿਰ ਪਰਾਏ ਧਨ ਕਰਕੇ ਜਿਹੜੇ ਦੋਖ ਲੱਗਦੇ ਨੇ, ਜਿਹੜੇ ਪਾਪ ਚਿੰਬੜਦੇ ਨੇ, ਉਹਦੇ ਲਾਗੇ ਨਹੀਂ ਆਉਂਦੇ। ਜਮ ਜੰਦਾਰ ਨਾ ਆਵੈ ਨੇੜੇ। ਇੱਥੋਂ ਤੱਕ ਕਿ ਜਿਹੜੇ ਜਮ ਨੇ ਉਹ ਵੀ ਐਸੇ ਮਨੁੱਖ ਦੇ ਲਾਗੇ ਨਹੀਂ ਆਉਂਦੇ ਜਿਹੜੇ ਉਸ ਮਾਲਕ ਨੂੰ ਨਮਸਕਾਰ ਕਰਦੇ ਨੇ, ਮਾਲਕ ਦੇ ਗੁਣ ਗਾਉਂਦੇ ਨੇ, ਉਸ ਮਾਲਕ ਦੀ ਸੇਵਾ ਭਗਤੀ ਵਿੱਚ ਲੱਗ ਜਾਂਦੇ ਨੇ। ਤੇ ਅੱਜ ਦੇ ਹੁਕਮਨਾਮੇ ਦੀ ਸੰਪੂਰਨਤਾ ਕਰਦੇ ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਕੀ ਕਿਰਪਾ ਕਰਦੇ ਨੇ ਜੀ। ਮਹਾਰਾਜ ਕਹਿੰਦੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਉਹ ਪਰਮਾਤਮਾ ਫਿਰ ਐਸੇ ਮਨੁੱਖ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਜਾਂ ਵਿਕਾਰਾਂ ਦੀ ਅੱਗ ਜਿਹੜੀ, ਕਿਸੇ ਪ੍ਰਕਾਰ ਦੀ ਜਿਹੜੀ ਅੱਗ ਹੈ, ਉਹ ਮਾਲਕ ਆਪ ਬੁਝਾ ਦਿੰਦਾ। ਨਾਨਕ ਉਧਰੇ ਪ੍ਰਭ ਸਰਨਾਈ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਉਸ ਪ੍ਰਭੂ ਦੀ ਸ਼ਰਨ ਵਿੱਚ ਆ ਕੇ ਮਨੁੱਖ ਦਾ ਉਧਾਰ ਹੁੰਦਾ ਹੈ, ਮਨੁੱਖ ਦੀ ਕਲਿਆਣਤਾ ਹੁੰਦੀ ਹੈ, ਮਨੁੱਖ ਦਾ ਜੀਵਨ ਸਫਲ ਹੁੰਦਾ ਹੈ। ਅੱਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਹੀ ਸਿੱਖਿਆ ਦਿੱਤੀ ਕਿ ਭਾਈ ਸੱਚਮੁੱਚ ਜੇ ਨਮਸਕਾਰ ਕਰਨੀ ਹੈ ਤੇ ਉਸ ਮਾਲਕ ਨੂੰ ਕਰੋ, ਜੇ ਗੁਣ ਗਾਣੇ ਨਾ ਤੇ ਉੱਠਦੇ ਬਹਿੰਦੇ ਸੌਂਦੇ ਜਾਗਦੇ ਉਸ ਮਾਲਕ ਦੇ ਗੁਣ ਗਾਓ, ਤਾਂ ਕਿ ਤੁਹਾਡਾ ਸੰਸਾਰ ਤੇ ਆਣਾ ਸਫਲਾ ਹੋ ਸਕੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਆਪ ਜੀ ਬਖਸ਼ ਦਿਓਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਨਾਮ।